ਰੈਡੀ। ਕਈ ਦਫ਼ਾ ਅਜਿਹੇ ਵਿਅਕਤੀ ਤੁਹਾਨੂੰ ਜ਼ਿੰਦਗੀ ਬਿਹਤਰ ਬਣਾਉਣ ਦਾ ਸਬਕ ਦੇ ਜਾਂਦੇ ਹਨ, ਜਿਸ ਨੂੰ ਤੁਸੀਂ ਤਾਉਮਰ ਆਪਣੇ ਸੀਨੇ ਨਾਲ ਲਾ ਕੇ ਰੱਖਦੇ ਹੋ ਡੰਡੀ। ਅਜਿਹੇ ਸਬਕ ਭਾਵੇਂ ਤੁਹਾਨੂੰ ਕਿਸੇ ਛੋਟੇ-ਵੱਡੇ, ਅਮੀਰ-ਗਰੀਬ, ਬੱਚੇ ਜਾਂ ਬਜ਼ੁਰਗ ਵਿਅਕਤੀ ਤੋਂ ਹੀ ਕਿਉਂ ਨਾ ਮਿਲੇ ਹੋਣ ਡੰਡੀ। ਇਹ ਤੁਹਾਡੀ ਸ਼ਖ਼ਸੀਅਤ ਦੇ ਬਹੁਪੱਖੀ ਵਿਕਾਸ ਵਿੱਚ ਵੀ ਚੋਖਾ ਹਿੱਸਾ ਪਾਉਂਦੇ ਹਨ ਡੰਡੀ। ਅਜਿਹੇ ਸਬਕਾਂ ਦੀ ਬਦੌਲਤ ਹੀ ਤੁਸੀਂ ਆਪਣੇ ਅਦਾਰੇ ਜਾਂ ਸਮਾਜ ਵਿੱਚ ਮਾਣ-ਸਨਮਾਨ ਵੀ ਖੱਟਦੇ ਹੋ ਅਤੇ ਤੁਹਾਡੀ ਜ਼ਿੰਦਗੀ ਨੂੰ ਸਕੂਨ ਭਰੀ ਬਣਾਉਣ ਵਿੱਚ ਅਹਿਮ ਭੂਮਿਕਾ ਨਿਭਾ ਦਿੰਦੇ ਹਨ ਡੰਡੀ। ਆਮ ਦੇਖਿਆ ਗਿਆ ਹੈ ਕਿ ਸਰਕਾਰੀ ਨੌਕਰੀ ਵਾਲਿਆਂ ਵਿੱਚ ਆਲਸ ਦੀ ਪ੍ਰਵਿਰਤੀ ਪ੍ਰਾਈਵੇਟ ਨੌਕਰੀਆਂ ਵਾਲਿਆਂ ਦੇ ਮੁਕਾਬਲੇ ਕੁਝ ਜ਼ਿਆਦਾ ਹੀ ਹੁੰਦੀ ਹੈ ਡੰਡੀ। ਇਸ ਦਾ ਇੱਕ ਕਾਰਨ ਵਧੀਆ ਸੰਦੇਸ਼ ਅਤੇ ਸਬਕਾਂ ਦੀ ਘਾਟ ਵੀ ਹੁੰਦਾ ਹੈ ਡੰਡੀ। ਕਹਿੰਦੇ ਨੇ, ਜਿਸ ਦੇ ਹੱਥ ਸਰਕਾਰੀ ਨੌਕਰੀ ਲੱਗ ਗਈ, ਉਸ ਦੀਆਂ ਪੌਂ ਬਾਰਾਂ ਡੰਡੀ। ਮੇਰਾ ਆਪਣਾ ਤਜਰਬਾ ਦੱਸਦਾ ਹੈ ਕਿ ਹਰ ਸਰਕਾਰੀ ਅਦਾਰੇ ਵਿੱਚ ਅਜਿਹੇ ਕਰਮਚਾਰੀ ਪੋਟਿਆਂ ਉੱਤੇ ਹੀ ਗਿਣੇ ਜਾ ਸਕਦੇ ਹਨ, ਜੋ ਪੂਰੀ ਇਮਾਨਦਾਰੀ, ਲਗਨ ਅਤੇ ਉਤਸ਼ਾਹ ਨਾਲ ਕੰਮ ਕਰਦੇ ਹੋਣ ਡੰਡੀ। ਬਾਕੀਆਂ ਦਾ ਇੱਕੋ ਇੱਕ ਉਦੇਸ਼ ਸਮਾਂ ਟਪਾਉਣਾ ਹੀ ਹੁੰਦਾ ਹੈ ਡੰਡੀ। ਉਤਸ਼ਾਹ ਦੀ ਕਮੀ ਕਰਕੇ ਉਹਨਾਂ ਦੀ ਜ਼ਿੰਦਗੀ ਨੀਰਸ ਭਰੀ ਅਤੇ ਬੋਝਲ ਜਿਹੀ ਬਣ ਜਾਂਦੀ ਹੈ ਡੰਡੀ। ਅਜਿਹਾ ਵੀ ਦੇਖਿਆ ਗਿਆ ਹੈ ਕਿ ਅਜੇ ਸੇਵਾ ਮੁਕਤੀ ਵਿੱਚ ਤਿੰਨ-ਚਾਰ ਸਾਲ ਰਹਿੰਦੇ ਹੁੰਦੇ ਹਨ ਅਤੇ ਉਹ ਪਹਿਲਾਂ ਹੀ ਸੇਵਾ ਮੁਕਤੀ ਵਾਲਾ ਰੈਡੀ ਜੀਵਨ ਬਿਤਾਉਣਾ ਸ਼ੁਰੂ ਕਰ ਦਿੰਦੇ ਹਨ ਡੰਡੀ। ਹਾਲ-ਚਾਲ ਪੁੱਛਣ ਉੱਤੇ ਅਜਿਹੇ ਲੋਕ ਕਹਿਣਗੇ ਕਿ ਅੱਧੀ ਟੱਪ ਗਈ, ਬਾਕੀ ਦੀ ਵੀ ਇੰਜ ਹੀ ਟੱਪ ਜਾਣੀ ਹੈ ਡੰਡੀ। ਇਸ ਦੇ ਉਲਟ ਪ੍ਰਾਈਵੇਟ ਨੌਕਰੀਆਂ ਵਿੱਚ ਅਜਿਹਾ ਕਦਾਚਿਤ ਨਹੀਂ ਹੁੰਦਾ ਡੰਡੀ। ਜ਼ਰਾ ਕੁ ਕੁਤਾਹੀ ਜਾਂ ਲਾਪਰਵਾਹੀ ਨੌਕਰੀ ਤੋਂ ਹੱਥ ਧੁਆ ਦਿੰਦੀ ਹੈ ਡੰਡੀ। ਟਾਵੇਂ-ਟਾਵੇਂ ਕਰਮਚਾਰੀ ਨੂੰ ਛੱਡ ਕੇ ਬਾਕੀ ਸਾਰੇ ਆਪਣੇ ਕੰਮਾਂ ਵਿੱਚ ਆਲਸਪਣ ਨਹੀਂ ਆਉਣ ਦਿੰਦੇ ਡੰਡੀ। ਉਦਾਹਰਨ ਦੇ ਤੌਰ ਉੱਤੇ ਤੁਸੀਂ ਕਿਸੇ ਵੀ ਸਰਕਾਰੀ ਦਫ਼ਤਰ ਦੇ ਲੈਂਡਲਾਈਨ ਉੱਤੇ ਫ਼ੋਨ ਕਰਕੇ ਵੇਖ ਲਵੋ, ਦਸ ਵਿੱਚੋਂ ਤਿੰਨ-ਚਾਰ ਹੀ ਤੁਹਾਡੀ ਫ਼ੋਨ ਕਾਲ ਨੂੰ ਉਠਾਉਣ ਦਾ ਜੋਖਮ ਉਠਾਉਣਗੇ ਡੰਡੀ। ਹਾਲਾਂਕਿ ਕੋਲ ਬੈਠੇ ਵੀ ਉਹ ਲਗਾਤਾਰ ਵੱਜ ਰਹੀ ਘੰਟੀ ਨੂੰ ਬੜੇ ਸਹਿਜੇ ਹੀ ਅਣਗੌਲਿਆ ਕਰ ਦਿੰਦੇ ਹਨ ਅਤੇ ਬੜੇ ਮਾਣ ਨਾਲ ਕਹਿਣਗੇ, "ਖੜਕਾਈ ਜਾ, ਚੁੱਕਣਾ ਮੈਂ ਵੀ ਨਹੀਂ" ਡੰਡੀ। ਇਸਦੇ ਉਲਟ ਪ੍ਰਾਈਵੇਟ ਦਫ਼ਤਰਾਂ ਜਾਂ ਹਸਪਤਾਲਾਂ ਵਾਲੇ ਫਟਾਫਟ ਪੁੱਛਣਗੇ ਕਿ ਮੈਂ ਤੁਹਾਡੀ ਕੀ ਸੇਵਾ ਕਰ ਸਕਦਾ ਹਾਂ ਡੰਡੀ। ਜ਼ਿਆਦਾਤਰ ਪ੍ਰਾਈਵੇਟ ਸੰਸਥਾਵਾਂ ਵਾਲੇ ਤੁਹਾਡੇ ਵੱਲੋਂ ਪੁੱਛੀ ਗਈ ਗੱਲ ਦਾ ਉੱਤਰ ਬੜੇ ਵਧੀਆ ਤਰੀਕੇ ਅਤੇ ਸਲੀਕੇ ਨਾਲ ਦਿੰਦੇ ਹਨ ਡੰਡੀ। ਸ਼ਾਇਦ ਇਸ ਲਈ ਹੀ ਸਰਕਾਰੀ ਅਦਾਰਿਆਂ ਵਿੱਚ ਠੇਕੇਦਾਰੀ ਸਿਸਟਮ ਰਾਹੀਂ ਭਰਤੀ ਕਰਨ ਨੂੰ ਤਰਜੀਹ ਦਿੱਤੀ ਜਾਂਦੀ ਹੈ ਡੰਡੀ। ਅਜਿਹਾ ਕਾਮਾ ਜੇ ਅਦਾਰੇ ਦੀਆਂ ਹਦਾਇਤਾਂ ਅਨੁਸਾਰ ਕੰਮ ਨਹੀਂ ਕਰਦਾ ਤਾਂ ਜਲਦੀ ਹੀ ਉਸ ਨੂੰ ਘਰ ਤੋਰ ਦਿੱਤਾ ਜਾਂਦਾ ਹੈ ਡੰਡੀ। ਹੁਣ ਤਾਂ ਅਜਿਹੇ ਕਾਮਿਆਂ ਨੇ ਵੀ ਆਪਣੀਆਂ ਜਥੇਬੰਦੀਆਂ ਬਣਾ ਕੇ ਸਰਕਾਰ ਉੱਤੇ ਦਬਾਅ।